ਬਾਬੇ ਦੀ ਅਪਾਰ ਕਿਰਪਾ ਬਖਸ਼ਿਸ਼, ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲਾ ਸੱਚੇ ਪਾਤਸ਼ਾਹ, ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਤੇ ਸੱਤਵਾਂ ਆਪ, ਐਸਾ ਸਰਬੰਸਦਾਨੀ ਜਿਹਨੇ ਜ਼ਬਰ ਤੇ ਜ਼ੁਲਮ ਦਾ ਖਾਤਮਾ ਕਰਨ ਵਾਸਤੇ ਸਾਰਾ ਸਰਬੰਸ ਦੇਸ਼ ਔਰ ਕੌਮ ਦੇ ਉੱਤੋਂ ਦੀ ਵਾਰ ਦਿੱਤਾ।
ਬੋਲੇ ਸੋ ਨਿਹਾਲ।
ਸੋ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ ਲੜੀਵਾਰ ਖੂਨਦਾਨ ਕੈਂਪ ਹਲਕਾ ਦੱਖਣੀ। ਤਾਂ ਅੱਜ ਹਲਕਾ ਦੱਖਣੀ ਦੇ ਵਿੱਚ ਅਠਾਈ ਤਰੀਕ, ਅਠਾਈ ਤਰੀਕ ਤੋਂ ਬਾਅਦ ਅੰਤਮ ਪੜਾਅ ਜਿਹੜਾ ਉਹ ਚਾਰ ਤਰੀਕ ਐਤਵਾਰ ਨੂੰ ਆਉਣਾ ਰੇਰੂ ਸਾਹਿਬ ਗੁਰਦੁਆਰੇ। ਅੱਜ ਅਸੀਂ ਹੈਗੇ ਆ ਵਾਰਡ ਨੰਬਰ ਸੈਂਤੀ, ਅਠੱਤੀ ਤੇ ਉਨਤਾਲੀ। ਸਾਡੇ ਸਤਿਕਾਰਯੋਗ ਬਲਾਕ ਪ੍ਰੈਜ਼ੀਡੈਂਟ ਕਲੇਰ ਸਾਹਿਬ, ਬਲਜੀਤ ਗਿਆਸਪੁਰਾ ਸਾਹਿਬ, ਕੌਂਸਲਰ ਸਾਹਿਬਾਨ ਔਰ ਸਾਰੇ ਸਤਿਕਾਰਯੋਗ ਸਾਡੇ ਕਾਂਗਰਸ ਪਾਰਟੀ ਦੇ ਦਰਜਾ ਬਦਰਜਾ ਆਗੂ ਸਾਹਿਬਾਨ, ਜਿਨ੍ਹਾਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਲੋਕਾਂ ਨੂੰ ਮੋਟੀਵੇਟ ਕਰਕੇ ਇਸ ਖੂਨਦਾਨ ਕੈਂਪ ਦੇ ਵਿੱਚ ਲੈ ਕੇ ਆਂਦਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਲੜੀਵਾਰ ਖੂਨਦਾਨ ਕੈਂਪਾਂ ਦੇ ਵਿੱਚ ਜਿਹੜੇ ਖੂਨਦਾਨੀ ਆਪਣਾ ਖੂਨ ਦਾਨ ਕਰ ਚੁੱਕੇ ਆ, ਮੈਂ ਕਾਂਗਰਸ ਪਾਰਟੀ ਵੱਲੋਂ ਦੋਨੋਂ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਦਾ ਧੰਨਵਾਦ ਤੇ ਸ਼ੁਕਰੀਆ ਕਰਦਾ ਔਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਸਾਡੀ ਟੀਮ ਹੈਗੀ ਆ, ਹਮੇਸ਼ਾ ਸਮਾਜ ਸੇਵਾ ਨੂੰ ਸਮਰਪਿਤ ਰਹੀ ਹੈ। ਸੋ ਗੁਰੂ ਸਾਹਿਬ ਐਸੀ ਅਪਾਰ ਬਖਸ਼ਿਸ਼, ਮਿਹਰ ਭਰਿਆ ਹੱਥ, ਆਪਣਾ ਆਸ਼ੀਰਵਾਦ ਦਿੰਦੇ ਰਿਓ ਕਿ ਇਹ ਟੀਮ ਇਸੇ ਤਰ੍ਹਾਂ ਨਿਰਸਵਾਰਥ ਇਮਾਨਦਾਰੀ ਦੇ ਨਾਲ ਸਮਾਜ ਦੀ ਸੇਵਾ ਨੂੰ ਸਮਰਪਿਤ ਭਾਵਨਾ ਦੇ ਨਾਲ ਦਿਨ ਰਾਤ ਲੱਗੀ ਰਹੇ। ਬਹੁਤ ਬਹੁਤ ਸਾਰੇ ਖੂਨਦਾਨੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਣਾਇਆ ਗਿਆ ਕਿ ਵਾਰਡ
ਇਹ ਵਾਰਡ ਨੰਬਰ, ਮੈਂ ਲਖਵਿੰਦਰ ਸਿੰਘ ਘੁੰਮਣ, ਪ੍ਰਧਾਨ ਗੁਰਦਾਸਪੁਰ ਵੈਲਫੇਅਰ ਐਸੋਸੀਏਸ਼ਨ।
ਪ੍ਰਧਾਨ ਗੁਰਦਾਸਪੁਰ,
ਸੋ ਜੋ ਇਹ ਕੈਂਪ ਲਗਾਇਆ ਸੀ ਵਾਰਡ ਨੰਬਰ ਸੈਂਤੀ, ਅਠੱਤੀ ਤੇ ਉਨਤਾਲੀ, ਤੇ ਨੌਜਵਾਨਾਂ ਨੇ ਪੂਰ ਜ਼ੋਰ, ਜਿੰਨੀ ਸਾਨੂੰ ਆਸ ਸੀ ਉਹਦੇ ਤੋਂ ਵੱਧ ਲੋਕ ਇੱਥੇ ਪਹੁੰਚ ਕੇ ਬਲੱਡ ਡੋਨੇਟ ਕਰਕੇ ਗਏ ਨੇ। ਅਸੀਂ ਬੈਂਸ ਸਾਹਿਬ ਦੀ ਪੂਰੀ ਟੀਮ ਵੱਲੋਂ ਤੇ ਗੁਰਦਾਸਪੁਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸਾਰਿਆਂ ਨੇ ਅਸੀਂ ਰਲ ਮਿਲ ਕੇ ਅੱਜ ਚਾਰ ਸਾਹਿਬਜ਼ਾਦੇ ਦੀ ਯਾਦ ਵਿੱਚ ਖੂਨਦਾਨ ਕੀਤਾ ਹੈ ਤੇ ਇਹ ਬੈਂਸ ਸਾਹਿਬ ਦੀ ਸੋਚ ਦੇ ਉੱਤੇ ਸਾਰੇ ਪਹਿਰਾ ਦੇ ਰਹੇ ਹਾਂ। ਬੈਂਸ ਸਾਹਿਬ ਇੱਕ ਇਹੋ ਜਿਹੇ ਐਮ ਐਲ ਏ ਨੇ, ਮੈਂ ਕਹਿੰਦਾ ਪੰਜਾਬ ਦੇ ਵਿੱਚ, ਤੇ ਸਾਰੇ ਐਮ ਐਲ ਏ ਨੂੰ ਸਿੱਖ ਲੈਣੀ ਚਾਹੀਦੀ ਹੈ, ਚਾਹੇ ਸਾਬਕਾ ਚਾਹੇ ਮੌਜੂਦਾ, ਕਿ ਉਹਨਾਂ ਨੂੰ ਦੇਖ ਕੇ ਕੁਛ ਨਾ ਕੁਛ ਸ਼ਹੀਦੀ ਦਿਵਸ ਦੇ ਮੌਕੇ 'ਤੇ ਕੁਛ ਨਾ ਕੁਛ ਬਲੀਦਾਨ ਜ਼ਰੂਰ ਦੇਣਾ ਚਾਹੀਦਾ।
ਮੈਂ ਤਾਂ ਜਿਹੜੀ ਮਰਜ਼ੀ ਪਾਰਟੀ ਜਾਂਦਾ, ਪਰ ਆਪਣੀ ਸੇਵਾ ਉਹਨਾਂ ਦੀ ਚੱਲ ਰਹੀ ਹੈ, ਕਿੱਦਾਂ ਲੱਗ ਰਿਹਾ ਸੇਵਾ ਨਹੀਂ ਛੱਡੀ?
ਦੇਖੋ, ਇਹ ਜਿਹੜੀ ਸੇਵਾ ਵੀ ਹੈ ਇਹ ਗੁਰੂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੁੰਦੀ। ਸਾਡੇ ਬੈਂਸ ਸਾਹਿਬ ਉੱਤੇ ਗੁਰੂ ਦੀ ਅਪਾਰ ਕਿਰਪਾ ਹੈ ਤੇ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਸੇਵਾ ਕਰ ਰਹੇ ਹਾਂ ਸਮਾਜ ਦੀ।
ਬੈਂਸ ਟੀਮ ਫਿਰ ਪੂਰਾ ਕੰਮ ਕਰ ਰਹੀ ਹੈ।
ਬਿਲਕੁਲ ਬਿਲਕੁਲ ਜੀ। ਤੇ ਮੈਂ ਇਹੀ ਕਹੂੰਗਾ ਕਿ ਤੁਸੀਂ ਸਾਰੇ ਜਾਣੇ ਕੁਛ ਨਾ ਕੁਛ ਸ਼ਹੀਦੀ ਦਿਹਾੜੇ ਦੇ ਵਿੱਚ ਕੁਛ ਨਾ ਕੁਛ ਦਾਨ ਜ਼ਰੂਰ ਕਰੋ। ਬੈਂਸ ਸਾਹਿਬ ਨੇ ਜਿਹੜਾ ਕਿ ਖੂਨ ਹੈ, ਜਿਹਦਾ ਕੋਈ ਮੁੱਲ ਨਹੀਂ ਹੈਗਾ, ਉਹ ਸਾਨੂੰ ਨੌਜਵਾਨਾਂ ਨੂੰ ਕਿਹਾ ਕਿ ਡੋਨੇਟ ਕਰੋ ਤੇ ਅੱਜ ਸਾਰਿਆਂ ਨੇ ਅਸੀਂ ਲੜੀਵਾਰ ਖੂਨਦਾਨ ਕੈਂਪ ਲਾਏ ਨੇ।
ਕਰੋ ਬੈਂਸ ਸਾਹਿਬ।